ਇਹਨਾਂ ਦੇ ਉੱਤੇ ਢਿੱਗ ਡਿੱਗਣ ਦੇ ਨਾਲ ਉਹ ਢਿੱਗ ਡਿੱਗ ਪਈ ਇਹਨਾਂ ਦੇ ਉੱਤੇ, ਫਿਰ ਜੇਸੀਬੀ ਨਾਲ ਕੱਢਣ ਲੱਗਾ। ਦੋ ਮੁੰਡੇ ਕੱਢਤੇ, ਦੋ ਮੁੰਡੇ ਨਿਕਲੇ, ਤੀਜੇ ਦੀ ਜੇਸੀਬੀ ਲੱਗਣ ਨਾਲ ਮੌਤ ਹੋ ਗਈ।
ਦੋ ਨਿਕਲ ਗਏ, ਜਦੋਂ ਕੱਢਣ ਲੱਗੇ, ਦੱਬੇ ਹੋਏ ਸੀ, ਕੱਢਣ ਲੱਗੇ ਉਦੋਂ ਜੇਸੀਬੀ ਦੇ ਨਾਲ ਮੌਤ ਹੋਈ। ਇਲਾਕੇ ਦੇ ਨਿਸ਼ਾਨ ਵੀ ਮੁੰਡਿਆਂ ਦਾ ਮੁਲਾਜ਼ਾ ਹੋ ਰਿਹਾ ਅੰਦਰ।
ਤੇ ਇਰੀਗੇਸ਼ਨ ਦੀ ਪਾਈਪ ਪਾ ਰਹੇ ਸੀਗੇ, 3 ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।
ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਰਾਣੀਵਾਲਾ ਦੇ।
ਕੀ ਮਸਲਾ ਆ?
ਮਸਲਾ ਪਾਈਪਲਾਈਨ ਪਾਉਣ ਨੂੰ ਪਿੰਡੋਂ ਨਾ ਲੈ ਕੇ ਗਏ ਸੀ ਬੰਦੇ, ਸਰਪੰਚ ਸੀ ਜਸਬੀਰ ਸਿੰਘ ਚੰਬੇ ਖੁਰਦ ਦਾ। ਉਹਨੇ ਜਾ ਕੇ ਉੱਥੇ ਡੂੰਘੀ ਖੱਡ ਦੇ ਵਿੱਚ ਇਹਨਾਂ ਨੂੰ ਵਾੜਤਾ। ਇਹਨਾਂ ਦੇ ਉੱਤੇ ਢਿੱਗ ਡਿੱਗਣ ਦੇ ਨਾਲ ਉਹ ਢਿੱਗ ਡਿੱਗ ਪਈ ਇਹਨਾਂ ਦੇ ਉੱਤੇ, ਫਿਰ ਜੇਸੀਬੀ ਨਾਲ ਕੱਢਣ ਲੱਗਾ। ਦੋ ਮੁੰਡੇ ਕੱਢਤੇ, ਦੋ ਮੁੰਡੇ ਨਿਕਲੇ, ਤੀਜੇ ਦੀ ਜੇਸੀਬੀ ਲੱਗਣ ਨਾਲ ਮੌਤ ਹੋ ਗਈ।
ਤੁਹਾਡਾ ਕੀ ਲੱਗਦਾ ਜੀ?
ਮੇਰੇ ਭਤੀਏ।
ਕੀ ਨਾਮ ਉਹਨਾਂ ਦਾ ਕੀ ਹੈ?
ਉਹਨਾਂ ਨਾਲ ਪ੍ਰਿਤਪਾਲ ਸਿੰਘ, ਜਗਰਾਜ ਸਿੰਘ।
ਉਮਰ ਕਿੰਨੀ?
ਉਮਰ ਪ੍ਰਿਤਪਾਲ ਦੀ 18 ਸਾਲ ਹੋ ਗਈ ਤੇ ਦੂਜੇ ਦੀ 20 ਸਾਲ ਦੇ ਲਾਗੇ ਹੋ ਗਈ, 18 ਤੋਂ ਉੱਪਰ ਆ।
ਕਾਹਦੀ ਪਾਈਪਲਾਈਨ ਕਾਹਦੀ ਪੈ ਰਹੀ?
ਪਾਈਪਲਾਈਨਾਂ ਬੰਬੀ ਦੀ ਪਾਉਣ ਲੱਗੇ ਸੀ। ਘਰੋਂ ਤੇ ਬੰਬੀ ਦੀ ਕਹਿ ਕੇ ਗਏ, ਹੁਣ ਗਾੜੀ ਪਤਾ ਨਹੀਂ ਕੀ ਕਰਵਾਉਣਾ ਕੀ ਨਹੀਂ ਕਰਾਇਆ ਉਹਨਾਂ ਨੇ।
ਹਾਂਜੀ।
ਹੈਲੋ, ਮੇਰਾ ਬੇਟਾ ਨਾ ਬੇਟੇ ਨੂੰ ਚੜਾ ਕੇ ਲਗਾ ਤਿੰਨਾਂ ਚੌਂ ਜਣਿਆਂ ਨੂੰ ਸਰਪੰਚ ਖੜ ਕੇ ਪੌਣੀ ਨਵੀਂ ਸੀ, ਪਟਾਈ ਪੁਰਾਣੀ ਆ, ਤੇ ਬੱਚੇ ਥੱਲੇ ਆ ਗਏ। ਮੁੜ ਕੇ ਮੰਗਾਈ ਜੇਸੀਬੀ ਨਾਲ, ਜੇਸੀਬੀ ਮੰਗਾ ਕੇ ਤੇ ਨਿੱਕੇ ਦੇ ਸਿਰ 'ਚ ਵੱਜੀ ਆ ਬਾਗਟ।
ਮਤਲਬ ਉਹਦੀ ਮੌਤ ਡਿੱਗ ਉਹ ਢਿੱਗ
ਨਿੱਕੇ ਦੀ ਉੱਥੇ ਹੀ ਹੋ ਗਈ ਆ, ਜੇਸੀਬੀ ਨਾਲ ਹੀ ਆ।
ਜੇਸੀਬੀ ਵੱਜੀ ਕਿਤੇ?
ਹਾਂ, ਸਿਰ 'ਚ ਵੱਜੀ ਆ।
ਕੀ ਨਾਂ ਕੀ ਸੀ ਦੋਵਾਂ ਦਾ?
ਨਿੱਕੇ ਦਾ ਮੇਰੇ ਦਾ ਜਗਰਾਜ ਸਿੰਘ, ਛੋਟੇ ਦਾ ਪ੍ਰਿਤਪਾਲ ਸਿੰਘ।
ਉਹਨਾਂ ਦੀ ਉਮਰ ਕਿੰਨੀ ਦੱਸ?
ਨਿੱਕੇ ਦੀ 18 ਸਾਲ ਆ ਤੇ ਵੱਡੇ ਦੀ 20 ਸਾਲ ਆ।
17 ਸਾਲ।
ਘਰੋਂ ਪੋਰੇ ਪਾਉਣ ਨੂੰ ਲੈ ਕੇ ਗਿਆ ਸੀ ਪਿੰਡ ਰਾਣੀਵਾਲਾ ਤੋਂ, ਤੇ ਉੱਥੋਂ ਇਹਨਾਂ ਨੂੰ ਖੜਿਆ ਸੀ ਵੀ ਪੋਰੇ ਪਾਉਣ ਨੂੰ ਲੈ ਕੇ, ਤੇ ਉੱਥੇ ਇਹਨਾਂ ਮੁੰਡਿਆਂ ਦੇ ਦੱਬਣ ਦੇ ਨਾਲ ਮੌਤ ਹੋਈ, ਹਾਦਸਾ ਹੋਇਆ। ਦੋ ਨਿਕਲ ਗਏ, ਜਦੋਂ ਕੱਢਣ ਲੱਗੇ, ਦੱਬੇ ਹੋਏ ਸੀ, ਕੱਢਣ ਲੱਗੇ ਉਦੋਂ ਜੇਸੀਬੀ ਦੇ ਨਾਲ ਮੌਤ ਹੋਈ। ਇਲਾਕੇ ਦੇ ਨਿਸ਼ਾਨ ਵੀ ਮੁੰਡਿਆਂ ਦਾ ਮੁਲਾਜ਼ਾ ਹੋ ਰਿਹਾ ਅੰਦਰ, ਉਹਨਾਂ ਦੇ ਲੱਗਣ ਦੇ ਨਾਲ ਮੌਤ ਹੋਈ ਹੈ। ਦੋਵੇਂ 17 18 ਸਾਲਾਂ ਦੇ ਸੀ ਉਹ, ਇੱਕ ਜਗਰਾਜ ਸਿੰਘ, ਮੁਖਤਿਆਰ ਸਿੰਘ ਪਿਤਾ ਦਾ ਨਾਂ, ਔਰ ਪ੍ਰਿਤਪਾਲ ਸਿੰਘ ਤੇ ਜਗਤਾਰ ਸਿੰਘ ਦਾ ਨਾਂ।
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਤੇ ਇਹ 16 18 ਸਾਲ ਦੀ ਉਮਰ ਦੇ ਦੋਵੇਂ। ਇੱਕ ਨੇ ਪਲੱਸ 2 ਕੀਤੀ, ਇੱਕ ਪੜ੍ਹ ਰਿਹਾ ਸੀ ਅਜੇ।
ਕੋਈ ਜ਼ਖਮੀ ਹੋਏ?
ਤੇ ਹਾਂ, ਉਹ ਸ਼ਾਰਟ ਨਾਮ ਬਿੱਟੂ ਆ ਇੱਕ ਮੁੰਡੇ ਦਾ, ਉਹ ਜ਼ਖਮੀ ਹੋਏ। ਇੱਕ ਹਰਪ੍ਰੀਤ ਆ, ਉਹ ਵੀ ਅਜੇ ਐਡਮਿਟ ਆ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਇਰੀਗੇਸ਼ਨ ਦੀ ਪਾਈਪ ਪਾ ਰਹੇ ਸੀਗੇ ਤੇ 3 ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ 20 ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ 18 ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਰਾਣੀਵਾਲਾ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।
ਜੀ, ਮੇਰਾ ਨਾਮ ਬਲਵੰਤ ਸਿੰਘ ਆ, ਪਿੰਡ ਰਾਣੀਵਾਲਾ ਵਾ।
ਵੀਰ ਜੀ, ਇਹ ਚੰਬੇ ਸਰਪੰਚ ਨਾਲ ਫੋਨ ਕੀਤਾ ਸੀ ਪਾਈਪਲਾਈਨ ਨਵੀਂ ਪਾਉਣ ਵਾਸਤੇ, ਤੇ ਜਦੋਂ ਅਸੀਂ ਨਵੀਂ ਪਾਉਣ ਗਏ ਆ ਤੇ ਇਹਨਾਂ ਕਿਹਾ ਵੀ ਜਿਹੜੀ ਪੁਰਾਣੀ ਪਾਈਪਲਾਈਨ ਪਹਿਲਾਂ ਕੱਢ ਲਈਏ ਤੇ ਜਿਹੜੇ ਇਹਦੇ ਪੈਪ ਬਚ ਜਾਣਗੇ ਉਹ ਨਵੀਂ ਉੱਧਰਲੀ ਜਿਹੜੀ ਨਵੀਂ ਝਰੀ ਮਾਰੀ ਉਹ 'ਚ ਪਾਏ ਜਾਣਗੇ। ਉਹ ਮਸ਼ੀਨ ਨਾਲ ਝਰੀ ਮਾਰੀ, ਝਰੀ ਡੂੰਘੀ ਮਾਰੀ ਸੀ ਤੇ ਇਹਨਾਂ ਨੇ ਆਖਿਆ ਵੀ ਪੁਰਾਣੇ ਪੈਪ ਕੱਢ ਲਓ, ਅਸੀਂ ਆਂਦੇ ਹੱਥਾਂ ਨਾਲ ਕੱਢ ਲਓ, ਇਹਨਾਂ ਦਾ ਟਰੈਕਟਰ ਲੈ ਆਓ, ਟਰੈਕਟਰ ਨਾਲ ਲਿਆਂਦਾ। ਠੀਕ ਆ, ਤੇ ਇਹਨਾਂ ਨੇ ਅਸੀਂ ਹੱਥਾਂ ਨਾਲ ਰੱਸਾ ਪਾ ਕੇ ਖਿੱਚਣ ਲੱਗੇ ਆ ਤੇ ਜਦੋਂ ਖਿੱਚਿਆ ਤੇ ਉਹ ਟਿਕ ਅਸੀਂ ਸਾਰੇ ਜਾਣੇ ਥੱਲੇ ਆ ਗਏ ਆ। ਠੀਕ ਆ ਜੀ।
ਕਿਸ ਤਰ੍ਹਾਂ ਬਾਹਰ ਆਏ ਫਿਰ ਤੁਸੀਂ?
ਇਹ ਜੇਸੀਬੀ ਬਾਹਰ ਲਿਆਂਦਾ ਇਹਨਾਂ ਨੇ ਜੀ। ਮੇਰੀ ਤੇ ਕਿਸਮਤ ਮਾਰ ਵੱਜ ਗਿਆ ਕਿਹੜੇ ਹਿਸਾਬ ਨਾਲ, ਮੈਂ ਥੱਲੇ ਆ ਤੇ ਮੈਂ ਐਸੇ ਬੈਠਾ ਸਾਂ ਵੀ ਐਸੇ ਆ ਕੰਧਾ ਪੂਰਾ ਟੁੱਟ ਗਿਆ ਏ ਤੇ।
ਤੇ ਤੁਹਾਡੇ ਨਾਲ ਦੋ ਜਣੇ ਦੀ ਡੈਥ ਹੋਈ ਆ?
ਹਾਂਜੀ, ਦੋ ਜਣਿਆਂ ਦੀ ਡੈਥ ਹੋ ਗਈ ਨਾਲ ਨਾਲ ਜੀ। ਬਾਅਦ 'ਚ ਇਹਨਾਂ ਜੇਸੀਬੀ ਲਿਆਂਦਾ ਭੱਠੇ ਤੋਂ।
ਕੀ ਮੰਗ ਕਰਦੇ ਜੀ?
ਮੰਗ ਪ੍ਰਸ਼ਾਸਨ ਕੋਲ ਇਹੋ ਇਨਸਾਫ ਮੰਗ ਕਰਦੇ ਹਾਂ, ਇਨਸਾਫ ਹੀ ਚਾਹੀਦਾ।